ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਸੰਗਤਾਂ ਦਰਸ਼ਨ ਕਰਦੀਆਂ। ਭਾਈ ਕੀਰਤੀਆ ਚੌਰ ਸਾਹਿਬ ਕਰ ਰਿਹਾ। ਇੱਕ ਕਲੰਦਰ ਆ ਗਿਆ ਰਿੱਛ ਨੂੰ ਲੈ ਕੇ, ਮਹਾਰਾਜ ਨੂੰ ਕਹਿੰਦਾ, ਮਹਾਰਾਜ ਆਹ ਰਿੱਛ ਬੜਾ ਸੋਹਣਾ ਤਮਾਸ਼ਾ ਕਰਦਾ, ਸੰਗਤਾਂ ਨੂੰ ਤਮਾਸ਼ਾ ਦਿਖਾਉਣਾ। ਸੰਗਤ ਸੋਚਦੀ ਆ ਵੀ ਚੰਗਾ ਭਲਾ ਕੀਰਤਨ ਹੋ ਰਿਹਾ, ਲੈ ਹੁਣ ਰਿੱਛ ਦਾ ਤਮਾਸ਼ਾ ਹੋਏਗਾ। ਕਈਆਂ ਨੇ ਕਿਹਾ ਵੀ ਨਹੀਂ ਨਹੀਂ, ਆਹ ਕੰਮ ਨਹੀਂ ਕਰਨਾ। ਮਹਾਰਾਜ ਕੋਲ ਆ ਕੇ ਹੁਣ ਮਹਾਰਾਜ ਨੂੰ ਪਤਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨ। ਮਹਾਰਾਜ ਨੂੰ ਪਤਾ ਵੀ ਰਿੱਛ ਕੌਣ ਹੈ। ਮਹਾਰਾਜ ਕਹਿੰਦੇ ਕੋਈ ਨਹੀਂ ਭਾਈ, ਤੇਰਾ ਵੀ ਰੁਜ਼ਗਾਰ ਹੈ, ਦੋ ਪੈਸੇ ਤੇਰੇ ਵੀ ਬਣ ਜਾਣਗੇ, ਦਿਖਾ ਦੇ ਤਮਾਸ਼ਾ ਜੀ ਦਿਖਾਣਾ ਚਾਹੁੰਦਾ। ਜਿਹੜੇ ਸਿਆਣੇ ਸਿੱਖ ਨੇ ਉਹਨਾਂ ਨੂੰ ਪਤਾ ਵੀ ਗੁਰੂ ਦੇ ਕੌਤਕ ਨੇ। ਚੋਜੀ ਮੇਰੇ ਗੋਬਿੰਦਾ, ਚੋਜੀ ਮੇਰੇ ਪਿਆਰਿਆ, ਹਰ ਪ੍ਰਭ ਮੇਰਾ ਚੋਜੀ ਜੀਓ। ਇਹ ਚੋਜ ਹੁੰਦੇ ਸਤਿਗੁਰਾਂ ਦੇ, ਕਿਸੇ ਦਾ ਉਧਾਰ ਕਰਨਾ, ਕਿਸੇ ਦਾ ਭਲਾ ਕਰਨਾ। ਮਹਾਰਾਜ ਕਹਿੰਦੇ ਨਾ ਭਾਈ ਦਿਖਾ ਤੂੰ, ਕੋਈ ਗੱਲ ਨਹੀਂ। ਰਿੱਛ ਨੇ ਫਿਰ ਬੜੇ ਬੜੇ ਕਰਤੱਵ ਦਿਖਾਏ, ਸੰਗਤਾਂ ਹੱਸਦੀਆਂ। ਜਿਹੜਾ ਭਾਈ ਕੀਰਤੀਆ ਸੀ ਉਹ ਮਹਾਰਾਜ ਨੂੰ ਚੌਰ ਸਾਹਿਬ ਕਰ ਰਿਹਾ ਸੀ, ਇੰਨੇ ਜ਼ੋਰ ਨਾਲ ਹੱਸਿਆ ਉਹਦੇ ਹੱਥੋਂ ਚੌਰ ਸਾਹਿਬ ਹੀ ਡਿੱਗ ਪਿਆ। ਮਹਾਰਾਜ ਕਹਿੰਦੇ ਭਾਈ ਕੀਰਤੀਆ ਬੜੀ ਜ਼ੋਰ ਨਾਲ ਹੱਸਿਆ, ਕੀ ਗੱਲ? ਕਹਿੰਦਾ ਮਹਾਰਾਜ ਰਿੱਛ ਨੇ ਬੜੇ ਤਮਾਸ਼ੇ ਦਿਖਾਏ ਨੇ, ਕਿੰਨਾ ਸਿਆਣਾ ਰਿੱਛ ਹੈ ਇਹ। ਜਦੋਂ ਉਹਦੇ ਹੱਥੋਂ ਚੌਰ ਸਾਹਿਬ ਡਿੱਗ ਪਿਆ, ਮਹਾਰਾਜ ਥੋੜੇ ਗੰਭੀਰ ਹੋਏ, ਕਹਿੰਦੇ ਭਾਈ ਕੀਰਤੀਆ ਤੈਨੂੰ ਪਤਾ ਰਿੱਛ ਕੌਣ ਹੈ? ਭਾਈ ਕੀਰਤੀਆ ਕਹਿੰਦਾ ਨਾ ਮਹਾਰਾਜ ਮੈਨੂੰ ਨਹੀਂ ਪਤਾ ਰਿੱਛ ਕੌਣ ਹੈ। ਦੱਸੀਏ? ਕਹਿੰਦੇ ਹਾਂ ਮਹਾਰਾਜ ਕਿਰਪਾ ਕਰੋ, ਗਰੀਬ ਨਵਾਜ, ਕੌਣ ਹੈ ਰਿੱਛ ਇਹ? ਮਹਾਰਾਜ ਕਹਿੰਦੇ ਤੇਰਾ ਪਿਤਾ ਸੋਭਾ ਸਿੰਘ। ਜਦੋਂ ਇੰਨੀ ਗੱਲ ਸੁਣੀ, ਚੌਰ ਸਾਹਿਬ ਜਿਹੜਾ ਹੱਥ ਸੀ ਉਹ ਇੱਕ ਪਾਸੇ ਰੱਖਤਾ ਭਾਈ ਕੀਰਤੀਏ ਨੇ। ਕਹਿੰਦਾ ਮਹਾਰਾਜ ਮੈਂ ਨਹੀਂ ਤੁਹਾਨੂੰ ਚੌਰ ਸਾਹਿਬ ਕਰਦਾ। ਮਹਾਰਾਜ ਕਹਿੰਦੇ ਕੀ ਗੱਲ? ਕਹਿੰਦਾ ਮਹਾਰਾਜ ਤੁਹਾਡੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸਿਰ ਤੇ ਚੌਰ ਕੀਤਾ ਮੇਰੇ ਪਿਤਾ ਸੋਭਾ ਸਿੰਘ ਨੇ, ਉਹ ਰਿੱਛ ਬਣਿਆ, ਮੈਂ ਬਾਂਦਰ ਜ਼ਰੂਰ ਬਣਾਂਗਾ, ਮੈਂ ਵੀ ਤੁਹਾਨੂੰ ਚੌਰ ਸਾਹਿਬ ਕਰਦਾ। ਮੇਰਾ ਪਿਤਾ ਰਿੱਛ ਬਣਿਆ, ਮੈਂ ਬਾਂਦਰ ਬਣਾਂਗਾ। ਮਹਾਰਾਜ ਕਹਿੰਦੇ ਭਾਈ ਕੀਰਤੀਆ ਗਿਲਾ ਨਾ ਕਰ, ਸੇਵਾ ਤਾਂ ਬਹੁਤ ਵੱਡੀ ਕੀਤੀ ਤੇਰੇ ਪਿਤਾ ਨੇ, ਪਰ ਉਹ ਸੰਗਤਾਂ ਨੂੰ ਫਿੱਕੇ ਬਚਨ ਬੋਲਦਾ ਸੀ। ਮਹਾਰਾਜ ਫਿੱਕੇ ਬਚਨ ਬੋਲਦਾ ਸੀ? ਕਹਿੰਦੇ ਹਾਂ, ਸੇਵਾ ਕਰਦਾ ਸੀ ਚੌਰ ਸਾਹਿਬ ਦੀ। ਉਸ ਤੋਂ ਬਾਅਦ ਫਿਰ ਉਹਨੂੰ ਇੱਕ ਸੇਵਾ ਮਿਲੀ ਸੀ ਪ੍ਰਸ਼ਾਦ ਵਰਤਾਉਣ ਦੀ, ਪਰ ਉਹ ਮੁਖ ਤੋਂ ਫਿੱਕੇ ਬਚਨ ਬੋਲਦਾ ਸੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਕਈ ਵਾਰੀ ਕਿਹਾ, ਸੋਭਾ ਸਿੰਘ ਫਿੱਕੇ ਬਚਨ ਨਾ ਬੋਲਿਆ ਕਰ, ਸੰਗਤ ਦੇ ਵਿੱਚੋਂ ਕਿਸੇ ਦੇ ਮੂੰਹ ਚੋਂ ਕੋਈ ਬਚਨ ਨਿਕਲ ਗਿਆ ਪੂਰਾ ਹੋ ਜਾਣਾ। ਕਿੰਨੀ ਸੋਹਣੀ ਤੂੰ ਸੇਵਾ ਕਰਦਾ ਚੌਰ ਸਾਹਿਬ ਦੀ, ਕਿੰਨੀ ਸੋਹਣੀ ਸੇਵਾ ਕਰਦਾ ਪ੍ਰਸ਼ਾਦ ਵਰਤਾਉਣ ਦੀ, ਫਿੱਕੇ ਬਚਨ ਨਾ ਬੋਲਿਆ ਕਰ ਸੰਗਤਾਂ ਨੂੰ। ਸੰਗਤ ਗੁਰੂ ਨਾਨਕ ਦਾ ਰੂਪ ਹੈ, ਸੰਗਤਾਂ ਵਿੱਚ ਪਰਮੇਸ਼ਰ ਦਾ ਵਾਸਾ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਕਈ ਵਾਰੀ ਸਮਝਾਇਆ, ਸੋਭਾ ਸਿੰਘ ਫਿੱਕੇ ਬਚਨ ਨਾ ਸੰਗਤਾਂ ਨੂੰ ਬੋਲਿਆ ਕਰ। ਭਾਈ ਕੀਰਤੀਆ ਤੇਰੇ ਪਿਤਾ ਤੇ ਇਹਨਾਂ ਬਚਨਾਂ ਦਾ ਕੋਈ ਅਸਰ ਨਹੀਂ ਹੋਇਆ। ਇੱਕ ਦਿਨ ਇੱਕ ਗੁਰਸਿੱਖ ਪਿਆਰਾ, ਬੜਾ ਭਜਨ ਕਰਨ ਵਾਲਾ, ਪਰਮੇਸ਼ਰ ਨੂੰ ਮੰਨਣ ਵਾਲਾ, ਗੁਰੂ ਤੇ ਭਰੋਸਾ ਰੱਖਣ ਵਾਲਾ, ਜਿਹਦਾ ਨਾਂ ਸੀ ਭਾਈ ਧੰਨਾ, ਗੁੜ ਦੇ ਗੱਡੇ ਲੈ ਕੇ ਜਾ ਰਿਹਾ ਸੀ। ਗੁੜ ਦੀ ਭੇਲੀ ਲਈ ਮਹਾਰਾਜ ਦੇ ਅੱਗੇ ਰੱਖ ਕੇ ਨਮਸਕਾਰ ਕੀਤੀ, ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੈਨੂੰ ਥੋੜਾ ਜਲਦੀ ਹੈ, ਮੇਰੀ ਹਾਜ਼ਰੀ ਲਾਈਓ, ਕਿਰਪਾ ਕਰੀਓ। ਮੱਥਾ ਟੇਕ ਕੇ ਤੇਰਾ ਪਿਤਾ ਸੋਭਾ ਸਿੰਘ ਪ੍ਰਸ਼ਾਦ ਵਰਤਾ ਰਿਹਾ ਸੀ। ਹੁਣ ਜ਼ਿਮੀਂਦਾਰ ਹੋਣ ਕਰਕੇ ਮਿੱਟੀ ਘੱਟਾ ਉਹਦੇ ਚਿਹਰੇ ਤੇ ਪਿਆ ਸੀ ਭਾਈ ਧੰਨੇ ਦੇ। ਦੋ ਤਿੰਨ ਵਾਰੀ ਉਹਨੇ ਪ੍ਰਸ਼ਾਦ ਮੰਗਿਆ ਵੀ ਮੈਨੂੰ ਪ੍ਰਸ਼ਾਦ ਦੇ ਦਿਓ, ਮੈਂ ਜਲਦੀ ਜਾਣਾ। ਤੇਰੇ ਪਿਤਾ ਸੋਭਾ ਸਿੰਘ ਨੇ ਅਣਦੇਖਾ ਕੀਤਾ, ਨਹੀਂ ਦੇਖਿਆ, ਦੂਜੇ ਪਾਸੇ ਮੂੰਹ ਕਰ ਲਿਆ। ਫਿਰ ਅੱਗੇ ਹੋਇਆ ਉਹ। ਜਦੋਂ ਦੂਜੀ ਤੀਜੀ ਵਾਰੀ ਪ੍ਰਸ਼ਾਦ ਮੰਗਿਆ, ਤੇਰਾ ਪਿਤਾ ਸੋਭਾ ਸਿੰਘ ਕਹਿੰਦਾ ਆਪਣਾ ਮੂੰਹ ਤਾਂ ਦੇਖ ਲੈ, ਮੂੰਹ ਤੇਰਾ ਰਿੱਛ ਵਰਗਾ। ਭਾਈ ਧੰਨਾ ਜੀ ਕਹਿਣ ਲੱਗੇ, ਮੇਰਾ ਤਾਂ ਪਤਾ ਨਹੀਂ ਮੂੰਹ ਰਿੱਛ ਵਰਗਾ ਕਿਹਦੇ ਵਰਗਾ, ਪਰ ਜਿਹੀ ਜੀ ਨੀਤ ਉਹੀ ਜੀ ਮੁਰਾਦ। ਇੰਨੀ ਸੋਹਣੀ ਤੂੰ ਸੇਵਾ ਕਰਦਾ ਤੇ ਬਚਨ ਤੂੰ ਫਿੱਕੇ ਬੋਲਦਾ, ਫਿਰ ਮੈਂ ਤਾਂ ਨਹੀਂ ਰਿੱਛ, ਪਰ ਤੂੰ ਰਿੱਛ ਜ਼ਰੂਰ ਬਣੇਗਾ। ਬਚਨ ਹੋ ਗਿਆ। ਭਾਈ ਕੀਰਤੀਆ, ਉਹ ਗੁਰਸਿੱਖ ਦਾ ਬਚਨ ਪੂਰਾ ਹੋਇਆ। ਤੇਰਾ ਪਿਤਾ ਸੇਵਾ ਤਾਂ ਜ਼ਰੂਰ ਕਰਦਾ ਸੀ, ਪਰ ਫਿੱਕੇ ਬਚਨ ਬੋਲਦਾ ਸੀ, ਜਿਹਦੇ ਕਰਕੇ ਉਹਨੂੰ ਰਿੱਛ ਦੀ ਜੂਨ ਪੈਣਾ ਪਿਆ। ਗੱਜ ਕੇ ਆਖੋ ਸਤਨਾਮ ਫਿੱਕੇ ਬਚਨ ਨਹੀਂ ਕਦੇ ਬੋਲਣੇ ਚਾਹੀਦੇ ਸੰਗਤਾਂ ਨੂੰ।
ਸ੍ਰੀ ਵਾਹਿਗੁਰੂ।
ਕੋਈ ਵੀ ਸਰੀਰ ਹੈ ਸੰਸਾਰ ਤੇ, ਸਾਰਿਆਂ ਵਿੱਚ ਪਰਮੇਸ਼ਰ ਹੈ, ਕਿਸੇ ਨੂੰ ਫਿੱਕੇ ਬਚਨ ਨਾ ਬੋਲੋ।